ਕਿਰਨਦੀਪ ਕੌਰ।
ਅੱਛਾ, ਕੀ ਗੱਲਬਾਤ ਹੋਈ?
ਮੇਰੇ ਹਸਬੈਂਡ ਆਰਮੀ 'ਚ ਹੀ ਸ਼ਹੀਦ ਹੋ ਗਏ, ਰਵੀ ਸਿੰਘ।
ਹਾਂਜੀ।
ਰਵੀ ਸਿੰਘ। ਤੇ ਉਹ ਅਸੀਂ ਰੈਂਪ ਬਣਾਉਣ ਦੇ ਹਾਂ ਆਪਣੇ ਗੇਟ ਦੇ ਗਾੜੀ।
ਹੂੰ।
ਹਾਂਜੀ, ਬਣਾ ਲਿਆ ਸੀ ਤੇ ਫਿਰ ਬਾਅਦ ਵਿੱਚ ਇਹਨਾਂ ਨੇ ਰੈਂਪ ਸਾਡਾ ਢਾਹ ਦਿੱਤਾ ਗੁਆਂਢੀਆਂ ਨੇ, ਤੇ ਨਾਲੇ ਗਾਲੀ ਗਲੋਚ ਵੀ ਕੀਤੀ ਤੇ ਲੜਾਈ ਝਗੜਾ, ਤੇ ਨਾਲੇ ਮੇਰੀ ਬੇਟੀ ਥੋੜ੍ਹੀ ਬੋਲਦੀ ਨਹੀਂ ਆ, ਨਾਲੇ ਤੁਰਦੀ ਵੀ ਨਹੀਂ ਆ। ਆਹੋ, ਤੁਰਦੀ ਨਹੀਂ ਆ, ਬੋਲਦੀ ਨਹੀਂ ਆ, ਤੇ ਇਸ ਕਰਕੇ ਉਹਦੀ ਵੀਲ ਚੇਅਰ ਲੰਘਾਉਣ ਲਈ ਅਸੀਂ ਉਹਨੂੰ ਰੈਂਪ ਬਣਾਇਆ ਸੀ।
ਹੂੰ।
ਤੇ ਉਹਨੂੰ ਮਤਲਬ ਡਾਕਟਰਾਂ ਨੇ ਕਿਹਾ ਕਿ ਉਹਨੂੰ ਘੁੰਮਣ ਫਿਰਨ ਦਾ, ਮਤਲਬ ਬਾਹਰ ਦੀ ਹਵਾ ਉਹਦੇ ਲਈ ਚੰਗੀ ਆ, ਆਕਸੀਜਨ।
ਹਾਂਜੀ।
ਉਹਨੂੰ ਆਕਸੀਜਨ ਦੀ ਕਮੀ ਆ, ਇਸ ਕਰਕੇ ਤੇ ਥੋੜ੍ਹੀ ਮੈਂ ਦਿਮਾਗ 'ਚ ਵੀ ਪ੍ਰੋਬਲਮ ਆ, ਤੇ ਇਸ ਕਰਕੇ ਅਸੀਂ ਉਹ ਰੈਂਪ ਬਣਾਇਆ ਸੀ।
ਹੂੰ। ਹੂੰ। ਉਹਨੇ ਢਾਹ
ਉਹਨਾਂ ਢਾਹ ਤਾ। ਮੇਰੀ ਕੁੜੀ ਨੂੰ ਇਹ ਲੂਲੀ ਪਿੰਗਲੀ ਵੀ ਕਹਿੰਦੇ ਆ।
ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਇਹ ਸਾਡਾ ਰੈਂਪ ਇਹ ਸਾਡਾ ਬਣਾ ਕੇ ਦੇਣ ਰੈਂਪ, ਤੇ ਨਾਲੇ ਸ- ਅਹ ਇਹਨਾਂ 'ਤੇ ਪਰਚਾ ਕੀਤਾ ਜਾਵੇ ਜਿਹੜਾ ਸਾਡਾ ਇਹਨਾਂ ਨੇ ਗਾਲੀ ਗਲੋਚ ਕੀਤਾ ਤੇ ਨਾਲੇ ਸਾਡਾ ਰੈਂਪ ਢਵਾ ਤਾ। ਤੇ ਇਹਨਾਂ ਨੇ ਮੇਰੀ ਸੱਸ ਦੀ ਲੱਤ 'ਤੇ ਦਾਤਰ ਵੀ ਮਾਰਿਆ ਤੇ ਉਹਨਾਂ ਨੂੰ ਸੱਟਾਂ ਫੇਟਾਂ ਲਗਾਤੀਆਂ ਤੇ ਅਸੀਂ ਉਸ ਟਾਈਮ 'ਤੇ amritsar ਹੋਸਪਿਟਲ ਐਡਮਿਟ, ਇਹ ਨਹੀਂ ਕਹਿਣਾ, ਐਡਮਿਟ ਸੀ ਸਾਡੀ ਮੰਮੀ। ਅਹ ਤੇ ਇਨ ਰੈਂਪ ਟ- ਰੈਂਪ ਢਵਾਉਣ ਲਈ ਪੁਲਿਸ ਵਾਲੇ ਵੀ ਆਏ ਸੀ ਤੇ ਉਹਨਾਂ ਨੇ ਕੋਈ ਨੋਟਿਸ ਵੀ ਨਹੀਂ ਸਾਨੂੰ ਭੇਜਿਆ ਰੈਂਪ ਢਵਾਉਣ ਦਾ। ਤੇ ਅਮ, ਪੁਲਿਸ ਵਾਲਿਆਂ ਨੇ ਆ ਕੇ ਸਾਡੇ ਨਾਲ ਮਤਲਬ ਬੁਰਾ ਵਿਵਹਾਰ ਕੀਤਾ, ਚੰਗੀ ਤਰ੍ਹਾਂ ਬ- ਗੱਲਬਾਤ ਵੀ ਨਹੀਂ ਕੀਤੀ, ਤੇ ਨਾਲ ਕਮੇਟੀ ਵਾਲੇ ਵੀ ਆਏ ਸਨ।
ਧੱਕੇ ਸੇ ਧੱਕੇ ਸੇ ਓਕੇ।
ਮੇਰਾ ਨਾਮ ਤਨੀਸ਼ਾ ਹੈ ਅੰਕਲ।
ਇਹ ਕੀ ਗੱਲ, ਕੀ ਸਮੱਸਿਆ ਜੀ?
ਅ, ਮੇਰਾ ਨਾ ਦੇਰ ਆ, ਉਹ ਸ਼ਹੀਦ ਹੋ ਚੁੱਕਾ ਆ। ਉਹਦੀ ਬੇਟੀ ਆ ਜੋ ਕਿ ਡਿਸੇਬਲ ਆ, ਉਹ ਤੁਰਦੀ ਨਹੀਂ ਆ ਤੇ ਨਾ ਉਹ ਬੋਲਦੀ ਆ।
ਜੀ।
ਤੇ ਅਸੀਂ ਉਹਦਾ ਕਰਕੇ ਬਣਾਇਆ ਸੀ, ਰੈਂਪ ਬਣਾਇਆ ਸੀ ਉਹਦੀ ਵੀਲ ਚੇਅਰ ਲੰਘਾਉਣ ਦਾ ਕਰਕੇ।
ਜੀ।
ਪਰ ਸਾਡੇ ਜਿਹੜੇ ਨੇਬਰ ਆ ਨਾ, ਉਹਨਾਂ ਨੇ ਉਹ ਅ, ਸਿਆਸੀ ਦਬਾਅ ਦਾ ਕਰਕੇ ਨਾ, ਪੋਲੀਟੀਕਲ ਪਾਵਰ ਦਾ ਯੂਜ਼ ਕਰਕੇ ਤੇ ਉਹਨੂੰ ਢਵਾਤਾ ਆ।
ਜੀ।
ਪੁਲਿਸ ਵਾਲੇ ਆਏ ਸੀ ਤੇ ਕੁਝ ਨਗਰ ਨਿਗਮ ਦੇ ਲੋਕ ਆਏ ਸੀ ਜਿਨ੍ਹਾਂ ਨੇ ਉਹ ਢਾਹ ਤਾ।
ਜੀ।
ਜੇ ਅਸੀਂ ਉਹਨਾਂ ਨੂੰ ਰੋਕਣਾ ਚਾਹੇ, ਉਹਨਾਂ ਨੇ ਸਾਡੇ 'ਤੇ ਗਾਲੀ ਗਲੋਚ ਕੀਤੀ ਤੇ ਸਾਡੀ ਜਾਤੀ ਦੇ ਸੰਬੰਧ 'ਤੇ ਵੀ ਗਾਲਾਂ ਕੱਢੀਆਂ। ਅ, ਮੇਰੀ ਮਦਰ ਇਨ ਲੋ ਸੀ, ਉਹਨੂੰ ਵੀ ਗਾਲਾਂ ਕੱਢੀਆਂ। ਜੇ ਉਹਨਾਂ ਦਾ ਆਪਰੇਸ਼ਨ ਹੋਇਆ ਸੀ ਤੇ ਉਹਨਾਂ ਦੇ ਲੱਤ 'ਤੇ ਸੱਟ ਵੀ ਲਾਈ ਸੀ ਗੁਆਂਢੀਆਂ ਨੇ। ਤੇ ਇਹ ਇਸ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਸ ਦਿੱਤੀ ਸੀ, ਪਾਪਾ ਗਏ ਸੀ, ਮੇਰੇ ਵੱਲੋਂ ਦਿੱਤੀ ਗਈ, ਪਰ ਅ, ਪੁਲਿਸ ਨੇ ਮਤਲਬ ਕੋਈ ਵੀ ਕਾਰਵਾ- ਕਾਰਵਾਈ ਨਹੀਂ ਕੀਤੀ ਗਈ।
ਮੇਰੇ ਵੱਡੇ ਲੜਕੇ ਨੇ ਬਾਬਾ ਬਕਾਲਾ ਵਿੱਚ ਮਕਾਨ ਲਿਆ।
ਜੀ।
ਉੱਥੇ ਮੇਰੀ ਨੂੰਹ ਰਹਿੰਦੀ ਇਕੱਲੀ, ਅਸੀਂ ਕਦੀ ਕਦਾਈ ਜਾਂਦੇ ਹਾਂ।
ਜੀ।
ਤੇ ਸਾਡੇ ਪੜੋਸੀ ਜੋ ਮੰਗਲ ਸਿੰਘ ਵਾ, ਉਹ ਨਜਾਇਜ਼ ਰੈਂਪ ਬਣਾਉਣ ਡਏ ਸੀ। ਰੰਧਾਵੇ ਰੈਸਟੋਰੈਂਟ ਵਾਲੇ ਦਾ ਮੈਨੂੰ ਫੋਨ ਆਇਆ ਵੀ ਆਹ ਗੱਲ, ਤੇ ਮੈਂ ਕਿਹਾ ਰੰਧਾਵਾ ਜੀ, ਕੱਲ੍ਹ ਨੂੰ ਚਾਰ ਵਜੇ ਸ਼ਾਮ ਨੂੰ ਬਹਿ ਕੇ ਆਪਾਂ ਗੱਲ ਕਰ ਲਾਂਗੇ, ਕੋਈ ਨਹੀਂ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਕਰ ਲੂੰਗਾ।
ਪੰਜ ਤਰੀਕ ਨੂੰ ਸਵੇਰੇ ਅੱਠ ਵਜੇ ਇਹ ਰੈਂਪ ਬਣਾਉਣ ਡੇ ਪਏ। ਮੇਰੀ ਨੂੰਹ ਰੁਪਿੰਦਰ ਕੌਰ ਨੇ ਕਿਹਾ ਵੀ ਅੰਕਲ ਜੀ, ਮੇਰਾ ਡੈਡੀ ਆਉਣ ਵਾਲਾ, ਗੱਲ ਕਰ ਲਿਓ ਤੇ ਤੁਸੀਂ ਫਿਰ ਰੈਂਪ ਬਣਾ ਲਿਓ। ਮੰਗਲ ਸਿੰਘ ਦੇ ਪਿਓ ਨੇ ਆਖਿਆ ਤੇ ਮਾਰੋ ਕੁੜੀ ਆ ਵੀ ਦੇ ਚਪੇੜਾਂ ਤੇ ਸੁੱਟੋ ਚਾਰ ਇਹਦੇ ਸਿਰ 'ਚ। ਫਿਰ ਮੰਗਲ ਸਿੰਘ ਦੀ ਘਰ ਦੀ ਨੇ ਤੇ ਨੂੰਹ ਨੇ ਮੇਰੀ ਨੂੰਹ ਦੇ ਨਾਲੇ ਚਪੇੜਾਂ ਮਾਰੀਆਂ, ਨਾਲੇ ਸੱਟਾਂ ਲਾਈਆਂ, ਨਾਲੇ ਉਹਨੂੰ ਚਿੱਕੜ ਦੇ ਵਿੱਚ ਧੂਈ ਫਿਰਦੇ ਰਹੇ। ਮੇਰੇ ਸਾਥੀ ਵੀ ਸੀ। ਅਸੀਂ ਕੋਈ ਫਿੜੇ ਮੂੰਹ ਨਹੀਂ ਕਿਸੇ ਨੂੰ ਕਹੀ, ਕਿਸੇ ਨੂੰ ਕੋਈ ਗਾਲ ਨਹੀਂ ਕੱਢੀ। ਜਿਹੜੀ ਮੇਰੀ ਨੂੰਹ ਨੂੰ ਧੂਈ ਫਿਰਦੇ ਰਹੇ, ਸੱਟਾਂ ਲਾਈ ਫਿਰ ਲਾਈਆਂ, ਉਹਦੀ ਮੇਰੇ ਕੋਲ ਮੌਕੇ ਦੀ ਵਿਦ ਵੀਡੀਓ ਵੀ ਹੈਗੀ ਆ। ਜਿੱਥੇ ਵੀ ਕੋਈ ਚਾਹੋ ਤੇ ਮੈਂ ਕਰਾ ਸਕਦਾ। ਜੋ ਵੀ ਸਾਡੇ ਨਾਲ ਹੋਈ, ਬਹੁਤ ਬੇਇਨਸਾਫੀ ਹੋਈ ਆ। ਬਾਕੀ ਅਸੀਂ ਨਗਰ ਕੌਂਸਲ ਨੂੰ ਰਿਪੋਰਟ ਵੀ ਕੀਤੀ ਹੋਈ ਵੀ ਇਹ ਨਜਾਇਜ਼ ਰ- ਰ- ਬਣਾਉਣ ਡਿਆ ਰੈਂਪ, ਤੇ ਜਿਹੜਾ ਰੈਂਪ ਤੋੜਿਆ ਉਹ ਬਾਬਾ ਬਕਾਲਾ ਨਗਰ ਕੌਂਸਲ ਨੇ ਤੋੜਿਆ। ਅਸੀਂ ਉਹਨੂੰ ਕੋਈ ਹੱਥ ਨਹੀਂ ਲਾਇਆ। ਉਹਦੇ ਤੋੜਦਿਆਂ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਆ।